ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੱਟੜ ਪੰਥਕ ਅੱਧੀ ਦਰਜਨ ਆਗੂ ਪਾਰਟੀ ਵਿੱਚੋਂ ਕੱਢੇ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਬੀਤੇ ਕੁਝ ਦਿਨਾਂ ਤੋਂ ਜਿਹੜੀ ਇੱਕ ਅੱਗ ਸੁਲਗਦੀ ਆ ਰਹੀ ਸੀ, ਉਹ ਅੱਜ ਭਾਂਬੜ ਬਣ ਕੇ ਫਟ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਨੇ ਆਪਣੇ ਅਜਿਹੇ ਅੱਧੀ ਦਰਜਨ ਦੇ ਕਰੀਬ ਆਗੂ ਪਾਰਟੀ ਵਿੱਚੋਂ ਕੱਢ ਦਿੱਤੇ ਨੇ, ਮੁੱਢਲੀ ਮੈਂਬਰਸ਼ਿਪ ਤੋਂ ਹਟਾ ਦਿੱਤੇ ਨੇ, ਜਿਹੜੇ ਕਿ ਹੁਣ ਜਾ ਕੇ ਸੁਖਬੀਰ ਸਿੰਘ ਬਾਦਲ ਨੂੰ ਲੱਗ ਰਿਹਾ ਸੀ ਕਿ ਉਹ ਪਾਰਟੀ ਦੇ ਅਕਸ ਨੂੰ ਢਾਹ ਲਾ ਰਹੇ ਨੇ। ਇਹ ਕੌਣ ਨੇ, ਇਹਨਾਂ ਦੇ ਨਾਮ ਵੀ ਅਸੀਂ ਤੁਹਾਨੂੰ ਦੱਸਾਂਗੇ। ਇਹਦੇ ਨਾਲ ਹੀ 7 ਵਿਧਾਨ ਸਭਾ ਹਲਕਿਆਂ ਦੇ ਮੌਜੂਦਾ ਹਲਕਾ ਇੰਚਾਰਜ ਵੀ ਹਟਾ ਦਿੱਤੇ ਗਏ ਨੇ। ਸੋ ਇੱਕ ਜਿਹੜਾ ਬਾਗੀ ਧੜਾ ਬਣ ਕੇ ਉੱਭਰਿਆ ਸੀਗਾ, ਚਰਨਜੀਤ ਬਰਾੜ ਨੇ ਉਹਦੀ ਅਗਵਾਈ ਕਰਨੀ ਸ਼ੁਰੂ ਕੀਤੀ, ਬਾਅਦ ਚ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਮੂਹਰੇ ਕਰ ਦਿੱਤਾ ਗਿਆ ਤੇ ਉਹਨਾਂ ਦੇ ਨਾਲ ਨਾਲ ਜਿਨ੍ਹਾਂ ਨੂੰ ਕੱਢਿਆ ਗਿਆ, ਸਭ ਦੇ ਨਾਮ ਤੁਹਾਨੂੰ ਦੱਸਣ ਜਾ ਰਹੇ ਹਾਂ। ਔਰ ਇਹ ਅੱਜ ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਹੋਈ ਹੈ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ। ਇਹਦੇ 'ਚ ਮਹੇਸ਼ਇੰਦਰ ਗਰੇਵਾਲ ਸ਼ਾਮਲ ਸੀ, ਗੁਰਜਾਰ ਸਿੰਘ ਰਣੀਕੇ ਸ਼ਾਮਲ ਸੀ, ਜਿਨ੍ਹਾਂ ਨੂੰ ਕੱਢਿਆ ਗਿਆ। ਜਿਹੜੇ ਬਾਗੀ ਧੜੇ ਦੇ ਆਪਾਂ ਕਹੀਏ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਮੋਢੀ ਦੱਸ ਰਹੇ ਨੇ ਆਪਣੇ ਆਪ ਨੂੰ, ਉਹਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਸੁਰਿੰਦਰ ਸਿੰਘ ਠੇਕੇਦਾਰ ਅਤੇ ਚਰਨਜੀਤ ਬਰਾੜ, ਇਹ ਉਹ ਸਾਰੇ ਨਾਮ ਨੇ ਜਿਨ੍ਹਾਂ ਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ। ਚਰਨਜੀਤ ਬਰਾੜ ਸੁਖਬੀਰ ਬਾਦਲ ਦੇ ਬਹੁਤ ਜ਼ਿਆਦਾ ਕਰੀਬੀ, ਚੰਦੂ ਮਾਜਰਾ, ਢੀਂਡਸਾ, ਮਲੂਕਾ, ਰਖੜਾ, ਜਿਨ੍ਹਾਂ ਨੇ ਸਿਆਸੀ ਤਾਕਤ ਹੀ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਮਾਣੀ ਸੀ। ਜਗੀਰ ਕੌਰ ਨੇ, ਵਡਾਲਾ ਵੀ ਵਿਧਾਇਕ ਰਹਿ ਚੁੱਕੇ ਨੇ, ਸਾਰਿਆਂ ਨੂੰ ਕੱਢ ਦਿੱਤਾ ਗਿਆ। ਔਰ ਕਾਰਨ ਇਹੀ ਦੱਸਿਆ ਗਿਆ ਅਨੁਸ਼ਾਸਨ ਕਮੇਟੀ ਵੱਲੋਂ, ਭੂੰਦੜ ਵੱਲੋਂ, ਕਿ ਪਾਰਟੀ ਦੇ ਅਕਸ ਨੂੰ ਇਹ ਢਾਹ ਲਾ ਰਹੇ ਸੀਗੇ। ਤੇ 26 ਜੂਨ 2024 ਨੂੰ ਹੋਈ ਮੀਟਿੰਗ ਵਿੱਚ ਇੱਕ ਮਤਾ ਪਾਸ ਕਰਕੇ ਉਹਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਅਨੁਸ਼ਾਸਨ 'ਚ ਰਹੋ, ਪਾਰਟੀ ਨੂੰ ਖਰਾਬ ਨਾ ਕਰੋ, ਅਕਸ ਨੂੰ ਢਾਹ ਨਾ ਲਾਓ, ਪਰ ਇਹ ਬਾਜ ਨਹੀਂ ਆਏ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਤੀ, ਅਕਾਲ ਤਖਤ ਤੇ ਵੀ ਪਹੁੰਚ ਗਏ ਸੀਗੇ, ਉੱਥੇ ਜਾ ਕੇ ਪੱਤਰ ਦੇ ਆਏ, ਸੁਖਬੀਰ ਬਾਦਲ ਵੀ ਉੱਥੇ ਪੇਸ਼ ਹੋਏ। ਉਸ ਤੋਂ ਬਾਅਦ ਇੱਕ ਵੱਡਾ ਫੈਸਲਾ ਆਪਾਂ ਕਹੀਏ ਅਨੁਸ਼ਾਸਨੀ ਕਮੇਟੀ ਨੇ ਲਿਆ ਤੇ ਇਹਨਾਂ ਨੂੰ ਪਾਰਟੀ ਦੇ ਦੁਸ਼ਮਣ ਕਰਾਰ ਦਿੰਦੇ ਹੋਏ ਕਿ ਅਜਿਹੇ ਦੁਸ਼ਮਣਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕੱਢ ਦਿੱਤਾ ਗਿਆ। ਤੇ ਇਸ ਤੋਂ ਇਲਾਵਾ 7 ਵਿਧਾਨ ਸਭਾ ਜਿਹੜੇ ਹਲਕੇ ਨੇ, ਨਕੋਦਰ, ਭੁਲੱਥ, ਘਨੌਰ, ਸਨੌਰ, ਰਾਜਪੁਰਾ, ਸਮਾਣਾ, ਗੜਸ਼ੰਕਰ, ਇਹਨਾਂ ਦੇ ਜਿਹੜੇ ਨੇ ਇੰਚਾਰਜ ਹਟਾ ਦਿੱਤੇ ਗਏ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਇੱਕ ਵਾਰ ਫਿਰ ਤੁਹਾਨੂੰ ਨਾਮ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਹਟਾਇਆ ਗਿਆ: ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸਰਜੀਤ ਸਿੰਘ ਰਖੜਾ, ਸੁਰਿੰਦਰ ਸਿੰਘ ਠੇਕੇਦਾਰ ਤੇ ਚਰਨਜੀਤ ਬਰਾੜ, ਉਹ ਸਾਰੇ ਨਾਮ ਨੇ। ਹੁਣ ਅੱਗੇ ਸ਼੍ਰੋਮਣੀ ਅਕਾਲੀ ਦਲ ਦੀ ਦਸ਼ਾ ਤੇ ਦਿਸ਼ਾ ਕਿੱਧਰ ਜਾਂਦੀ ਹੈ, ਦੇਖਣਾ ਰੋਚਕ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੱਟੜ ਪੰਥਕ ਅੱਧੀ ਦਰਜਨ ਆਗੂ ਪਾਰਟੀ ਵਿੱਚੋਂ ਕੱਢੇ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਬੀਤੇ ਕੁਝ ਦਿਨਾਂ ਤੋਂ ਜਿਹੜੀ ਇੱਕ ਅੱਗ ਸੁਲਗਦੀ ਆ ਰਹੀ ਸੀ, ਉਹ ਅੱਜ ਭਾਂਬੜ ਬਣ ਕੇ ਫਟ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਨੇ ਆਪਣੇ ਅਜਿਹੇ ਅੱਧੀ ਦਰਜਨ ਦੇ ਕਰੀਬ ਆਗੂ ਪਾਰਟੀ ਵਿੱਚੋਂ ਕੱਢ ਦਿੱਤੇ ਨੇ, ਮੁੱਢਲੀ ਮੈਂਬਰਸ਼ਿਪ ਤੋਂ ਹਟਾ ਦਿੱਤੇ ਨੇ, ਜਿਹੜੇ ਕਿ ਹੁਣ ਜਾ ਕੇ ਸੁਖਬੀਰ ਸਿੰਘ ਬਾਦਲ ਨੂੰ ਲੱਗ ਰਿਹਾ ਸੀ ਕਿ ਉਹ ਪਾਰਟੀ ਦੇ ਅਕਸ ਨੂੰ ਢਾਹ ਲਾ ਰਹੇ ਨੇ। ਇਹ ਕੌਣ ਨੇ, ਇਹਨਾਂ ਦੇ ਨਾਮ ਵੀ ਅਸੀਂ ਤੁਹਾਨੂੰ ਦੱਸਾਂਗੇ। ਇਹਦੇ ਨਾਲ ਹੀ 7 ਵਿਧਾਨ ਸਭਾ ਹਲਕਿਆਂ ਦੇ ਮੌਜੂਦਾ ਹਲਕਾ ਇੰਚਾਰਜ ਵੀ ਹਟਾ ਦਿੱਤੇ ਗਏ ਨੇ। ਸੋ ਇੱਕ ਜਿਹੜਾ ਬਾਗੀ ਧੜਾ ਬਣ ਕੇ ਉੱਭਰਿਆ ਸੀਗਾ, ਚਰਨਜੀਤ ਬਰਾੜ ਨੇ ਉਹਦੀ ਅਗਵਾਈ ਕਰਨੀ ਸ਼ੁਰੂ ਕੀਤੀ, ਬਾਅਦ ਚ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਮੂਹਰੇ ਕਰ ਦਿੱਤਾ ਗਿਆ ਤੇ ਉਹਨਾਂ ਦੇ ਨਾਲ ਨਾਲ ਜਿਨ੍ਹਾਂ ਨੂੰ ਕੱਢਿਆ ਗਿਆ, ਸਭ ਦੇ ਨਾਮ ਤੁਹਾਨੂੰ ਦੱਸਣ ਜਾ ਰਹੇ ਹਾਂ। ਔਰ ਇਹ ਅੱਜ ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਹੋਈ ਹੈ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ। ਇਹਦੇ 'ਚ ਮਹੇਸ਼ਇੰਦਰ ਗਰੇਵਾਲ ਸ਼ਾਮਲ ਸੀ, ਗੁਰਦਿਆਲ ਸਿੰਘ ਰਣੀਕੇ ਸ਼ਾਮਲ ਸੀ, ਜਿਨ੍ਹਾਂ ਨੂੰ ਕੱਢਿਆ ਗਿਆ। ਜਿਹੜੇ ਬਾਗੀ ਧੜੇ ਦੇ ਆਪਾਂ ਕਹੀਏ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਮੋਢੀ ਦੱਸ ਰਹੇ ਨੇ ਆਪਣੇ ਆਪ ਨੂੰ, ਉਹਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਸੁਰਿੰਦਰ ਸਿੰਘ ਠੇਕੇਦਾਰ ਅਤੇ ਚਰਨਜੀਤ ਬਰਾੜ, ਇਹ ਉਹ ਸਾਰੇ ਨਾਮ ਨੇ ਜਿਨ੍ਹਾਂ ਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ। ਚਰਨਜੀਤ ਬਰਾੜ ਸੁਖਬੀਰ ਬਾਦਲ ਦੇ ਬਹੁਤ ਜ਼ਿਆਦਾ ਕਰੀਬੀ, ਚੰਦੂ ਮਾਜਰਾ, ਢੀਂਡਸਾ, ਮਲੂਕਾ, ਰਖੜਾ, ਜਿਨ੍ਹਾਂ ਨੇ ਸਿਆਸੀ ਤਾਕਤ ਹੀ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਮਾਣੀ ਸੀ। ਜਗੀਰ ਕੌਰ ਨੇ, ਵਡਾਲਾ ਵੀ ਵਿਧਾਇਕ ਰਹਿ ਚੁੱਕੇ ਨੇ, ਸਾਰਿਆਂ ਨੂੰ ਕੱਢ ਦਿੱਤਾ ਗਿਆ। ਔਰ ਕਾਰਨ ਇਹੀ ਦੱਸਿਆ ਗਿਆ ਅਨੁਸ਼ਾਸਨ ਕਮੇਟੀ ਵੱਲੋਂ, ਭੂੰਦੜ ਉਹਨਾਂ ਵੱਲੋਂ, ਕਿ ਪਾਰਟੀ ਦੇ ਅਕਸ ਨੂੰ ਇਹ ਢਾਹ ਲਾ ਰਹੇ ਸੀਗੇ। ਤੇ 26 ਜੂਨ 2024 ਨੂੰ ਹੋਈ ਮੀਟਿੰਗ ਵਿੱਚ ਇੱਕ ਮਤਾ ਪਾਸ ਕਰਕੇ ਉਹਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਅਨੁਸ਼ਾਸਨ 'ਚ ਰਹੋ, ਪਾਰਟੀ ਨੂੰ ਖਰਾਬ ਨਾ ਕਰੋ, ਅਕਸ ਨੂੰ ਢਾਹ ਨਾ ਲਾਓ, ਪਰ ਇਹ ਬਾਜ ਨਹੀਂ ਆਏ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਤੀ, ਅਕਾਲ ਤਖਤ ਤੇ ਵੀ ਪਹੁੰਚ ਗਏ ਸੀਗੇ, ਉੱਥੇ ਜਾ ਕੇ ਪੱਤਰ ਦੇ ਆਏ, ਸੁਖਬੀਰ ਬਾਦਲ ਵੀ ਉੱਥੇ ਪੇਸ਼ ਹੋਏ। ਉਸ ਤੋਂ ਬਾਅਦ ਇੱਕ ਵੱਡਾ ਫੈਸਲਾ ਆਪਾਂ ਕਹੀਏ ਅਨੁਸ਼ਾਸਨੀ ਕਮੇਟੀ ਨੇ ਲਿਆ ਤੇ ਇਹਨਾਂ ਨੂੰ ਪਾਰਟੀ ਦੇ ਦੁਸ਼ਮਣ ਕਰਾਰ ਦਿੰਦੇ ਹੋਏ ਕਿ ਅਜਿਹੇ ਦੁਸ਼ਮਣਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕੱਢ ਦਿੱਤਾ ਗਿਆ। ਤੇ ਇਸ ਤੋਂ ਇਲਾਵਾ 7 ਵਿਧਾਨ ਸਭਾ ਜਿਹੜੇ ਹਲਕੇ ਨੇ, ਨਕੋਦਰ, ਭੁਲੱਥ, ਘਨੌਰ, ਸਨੌਰ, ਰਾਜਪੁਰਾ, ਸਮਾਣਾ, ਗੜ੍ਹਸ਼ੰਕਰ, ਇਹਨਾਂ ਦੇ ਜਿਹੜੇ ਨੇ ਇੰਚਾਰਜ ਹਟਾ ਦਿੱਤੇ ਗਏ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਇੱਕ ਵਾਰ ਫਿਰ ਤੁਹਾਨੂੰ ਨਾਮ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਹਟਾਇਆ ਗਿਆ: ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸਰਜੀਤ ਸਿੰਘ ਰਖੜਾ, ਸੁਰਿੰਦਰ ਸਿੰਘ ਠੇਕੇਦਾਰ ਤੇ ਚਰਨਜੀਤ ਬਰਾੜ, ਉਹ ਸਾਰੇ ਨਾਮ ਨੇ। ਹੁਣ ਅੱਗੇ ਸ਼੍ਰੋਮਣੀ ਅਕਾਲੀ ਦਲ ਦੀ ਦਸ਼ਾ ਤੇ ਦਿਸ਼ਾ ਕਿੱਧਰ ਜਾਂਦੀ ਹੈ, ਦੇਖਣਾ ਰੋਚਕ ਹੋਵੇਗਾ।